ਆਹ ਦੇਖ ਲਓ ਮਿੱਤਰੋ, ਕਮਾਲ ਦੀ ਕਲਾਕਾਰੀ। ਕੁਰਸੀਆਂ ਤਾਂ ਆਪਾਂ ਲੱਕੜ ਦੀਆਂ ਬਣੀਆਂ ਹੋਈਆਂ ਦੇਖਦੇ ਹਾਂ ਅਕਸਰ ਹੀ, ਅਤੇ ਆਪਾਂ ਇਹ ਵੀ ਸੋਚਦੇ ਹਾਂ ਵੀ ਲੱਕੜ ਦੇ ਵਿੱਚ ਜਿਹੜੇ ਵਲ ਜਿਹੇ ਨੇ ਜਾਂ ਇਹ ਲੱਕੜ ਨੂੰ ਮੋੜਿਆ ਕਿਵੇਂ ਹੋਵੇਗਾ। ਅਤੇ ਹੁਣ ਦੇਖ ਲਓ ਲੱਕੜ ਮੁੜਦੀ। ਜੇ ਤੁਹਾਨੂੰ ਪਤਾ ਹੋਵੇ ਕਿਹੜੀ ਲੱਕੜ ਆ, ਜ਼ਰੂਰ ਕਮੈਂਟ ਕਰਿਓ। ਅਤੇ ਆਹ ਦੇਖੋ ਕਲਾਕਾਰੀ ਵੀਡੀਓ ਦੇ ਵਿੱਚ ਹੁਣ ਵੀ ਇਹ ਲੱਕੜ ਨੂੰ ਉਹ ਮਸ਼ੀਨ ਜਿਹਦੇ ਵਿੱਚ ਇੱਕ ਹੀਟ ਜਿਹੀ ਦੇ ਕੇ ਅਤੇ ਉਸ ਤੋਂ ਬਾਅਦ ਜਿਵੇਂ ਚਾਹੁੰਦਾ ਆਪਣੀ ਮਰਜ਼ੀ ਦੇ ਨਾਲ ਹੀ ਇਹ ਬਾਈ ਉਸ ਨੂੰ ਮੋੜ ਰਿਹਾ ਵਾ। ਦੇਖੋ ਕਿੰਨੇ ਵਿੰਗ ਵਲ ਲੱਕੜ ਦੇ ਵਿੱਚ ਪਾ ਦਿੱਤੇ। ਅਤੇ ਹੁਣ ਤੁਹਾਨੂੰ ਆਪਾਂ ਉਹ ਕੁਰਸੀ ਵੀ ਦਿਖਾਵਾਂਗੇ ਜਿਹੜੀ ਬਣਾ ਰਿਹਾ। ਬਹੁਤ ਸ਼ਾਨਦਾਰ ਅਤੇ ਸੋਹਣੀ ਕੁਰਸੀ ਬਣਾ ਦੇਣੀ ਆ ਅਤੇ ਬਹੁਤ ਹੈਰਾਨਗੀ ਹੁੰਦੀ ਹੈ ਦੇਖ ਕੇ। ਦੇਖੋ ਕਿੰਨੀ ਸ਼ਾਨਦਾਰ ਕੁਰਸੀ, ਇਹ ਲੱਗ ਨਹੀਂ ਰਿਹਾ ਵੀ ਕਿਵੇਂ ਬਣੀ ਹੋਵੇਗੀ। ਅਤੇ ਆਹ ਦੇਖੋ, ਉਹ ਮਸ਼ੀਨ 'ਚੋਂ ਹੀਟ ਦੇ ਕੇ ਇਹ ਲੱਕੜ ਨੂੰ ਬਾਹਰ ਲਿਆ ਕੇ ਅਤੇ ਇਸ ਤਰ੍ਹਾਂ ਇਹ ਉਹਨੂੰ ਮੋੜ ਰਹੇ ਨੇ। ਅਤੇ ਬਹੁਤ ਹੀ ਵਧੀਆ ਵਧੀਆ ਇਹਦੇ ਨਾਲ ਜਿਹੜਾ ਲੱਕੜ ਦਾ ਸਮਾਨ ਆ ਉਹ ਤਿਆਰ ਕਰਦੇ ਨੇ। ਅਤੇ ਇੱਕ ਵੀਡੀਓ ਦੇ ਲਾਸਟ ਵਿੱਚ ਬਹੁਤ ਹੀ ਵਧੀਆ ਕੁਰਸੀ ਤੁਹਾਨੂੰ ਦੇਖਣ ਨੂੰ ਮਿਲੇਗੀ, ਉਹ ਵੀ ਇਸੇ ਤਰ੍ਹਾਂ ਹੀ ਬਣਾਈ ਗਈ ਹੈ। ਦੇਖੋ ਕਮਾਲ ਦੀ ਕਲਾਕਾਰੀ ਹੈ ਨਾ। ਹੋ ਸਕਦਾ ਤੁਸੀਂ ਪਹਿਲਾਂ ਇਹ ਵੀਡੀਓ ਕਦੇ ਨਾ ਦੇਖੀ ਹੋਵੇ। ਦੇਖੋ ਅਤੇ ਇਸ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਜੀ।